ਅੱਜ ਹਲਕਾ ਸ਼ਾਹਕੋਟ ਦੇ ਕਸਬਾ ਮਲਸੀਆਂ ਵਿਖੇ ਨਜਾਇਜ਼ ਕਬਜ਼ੇ ਛਡਾਉਣ ਦੇ ਬਹਾਨੇ ਬਣਾ ਕੇ ਬੀਡੀਪੀਓ ਸ਼ਾਹਕੋਟ ਅਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਇੱਕ ਗਰੀਬ ਅਤੇ ਮਜ਼ਦੂਰਾਂ ਦੇ ਖੋਖਿਆਂ ਉੱਪਰ ਡਿਚ ਮਸ਼ੀਨ ਚਲਵਾ ਦਿੱਤੀ ਗਈ। ਇਹਨਾਂ ਵੱਲੋਂ ਕੀਤੀ ਗਈ ਇਸ ਹਰਕਤ ਨੇ ਗਰੀਬਾਂ ਮਜ਼ਦੂਰਾਂ ਦਾ ਲੱਖਾਂ ਦਾ ਨੁਕਸਾਨ ਕਰ ਦਿੱਤਾ ਹੈ। ਕੁਲਦੀਪ ਕੁਮਾਰੀ ਪਤਨੀ ਖੇਮ ਬਹਾਦਰ ਨੇ ਦੱਸਿਆ ਕਿ ਅਸੀਂ ਨੇਪਾਲ ਦੇ ਰਹਿਣ ਵਾਲੇ ਹਾਂ, ਪਰ ਹੁਣ ਪਿਛਲੇ ਕਰੀਬ ਕੋਈ ਪੈਂਤੀ ਸਾਲਾਂ ਤੋਂ ਅਸੀਂ ਮਲਸੀਆਂ ਵਿਖੇ ਰਹਿੰਦੇ ਹਾਂ ਅਤੇ ਉਹ ਪੈਂਤੀ ਸਾਲਾਂ ਤੋਂ ਇੱਥੇ ਢਾਬਾ ਚਲਾ ਕੇ ਆਪਣੀ ਰੋਜ਼ੀ ਰੋਟੀ ਕਮਾ ਕੇ ਆਪਣੇ ਪਰਿਵਾਰ ਦਾ ਪੇਟ ਪਾਲ ਰਹੀ ਸੀ। ਅਤੇ ਕੁਲਦੀਪ ਕੁਮਾਰੀ ਨੇ ਇਹ ਵੀ ਦੱਸਿਆ ਕਿ ਪਹਿਲਾਂ ਉਹਨਾਂ ਦੇ ਘਰ ਵਾਲਾ ਖੇਮ ਬਹਾਦਰ ਢਾਬਾ ਚਲਾਉਂਦਾ ਸੀ ਅਤੇ ਉਹਨਾਂ ਦੇ ਘਰ ਵਾਲੇ ਦੀ ਮੌਤ ਤੋਂ ਬਾਅਦ ਉਹੀ ਢਾਬਾ ਕਰੀਬ ਨੌਂ ਜੀਆਂ ਦਾ ਪੇਟ ਪਾਲ ਰਿਹਾ ਸੀ। ਉਹਨੇ ਕਿਹਾ ਕਿ ਅੱਜ ਆਮ ਆਦਮੀ ਪਾਰਟੀ ਦੇ ਵਰਕਰ ਸਾਧੂ ਸਿੰਘ ਹੁੰਦਲ, ਚਰਨਜੀਤ ਸਿੰਘ ਚੰਨੀ, ਨਿਰਮਲ ਸਿੰਘ ਨੰਬਰਦਾਰ ਅਤੇ ਸ਼ਰਮਾ ਕੁਲਫੀਆਂ ਵਾਲਾ ਅਤੇ ਗੋਰਾ ਬਾਬਾ ਬੀਡੀਪੀਓ ਦਫ਼ਤਰ ਤੋਂ ਦਵਿੰਦਰ ਸਿੰਘ ਪੰਚਾਇਤ ਸੈਕਟਰੀ ਭਾਰੀ ਪੁਲਿਸ ਫੋਰਸ ਨਾਲ ਲੈ ਕੇ ਖੋਖੇ ਤੇ ਵੱਡੀ ਡਿਚ ਮਸ਼ ਅਤੇ ਆਉਂਦੇ ਸਾਰ ਹੀ ਖੋਖਾ ਚੁੱਕਣ ਲਈ ਹੁਕਮ ਦਿੱਤੇ ਗਏ।
ਦਾ ਢਾਤਾ ਜੀ ਇਹਨਾਂ ਨੇ ਜੀ। ਇਹਨਾਂ ਨੂੰ ਅਸੀਂ ਕਿਹਾ ਵੀ ਅਸੀਂ ਆਪ ਲਾ ਲਾਂਗੇ ਜੀ, ਬਟ ਇਹਨਾਂ ਨੇ ਨਹੀਂ ਮੰਨੀ ਹੈਗੀ, ਇਹਨਾਂ ਨੇ ਢਾਹ ਦਿੱਤਾ। ਹੁਣ ਦੇਖਿਓ, ਸ਼ਾਇਦ ਇਹ ਪੂਰੇ ਮਲਸੇ ਹੀ ਸਫਾਈ ਕਰਨ ਲੱਗੇ ਹੋਏ ਆ। ਦੇਖੋ, ਨਾਲ ਦੇ ਵੀ ਢਾਉਣਗੇ, ਤੁਹਾਨੂੰ ਮੈਂ ਬਾਜ਼ਾਰ ਵੀ ਲੈ ਕੇ ਜਾਊਂਗਾ ਅੱਜ। ਦੇਖਿਓ, ਅੱਜ ਇੱਦਾਂ ਹੀ ਲਈਓ ਰਹੀਓ, ਅੱਜ ਬਾਜ਼ਾਰ ਦੇ ਵੀ ਸਫਾਈ ਕੀਤੀ ਜਾਊਗੀ ਸਾਰੀ।
ਤੁਹਾਡਾ ਨਾਂ ਕੀ ਆ?
ਅੱਜ ਮੇਰਾ ਨਾਮ ਕ੍ਰਿਸ਼ਨ ਆ ਜੀ, ਸਨ ਆਫ ਖੇਮ ਬਹਾਦਰ।
ਨਾਮ ਕੀ ਤੁਹਾਡਾ? ਪੁੱਤਰ? ਓਕੇ, ਕੀ ਕੰਮ ਕਰਦੇ ਤੁਸੀਂ ਇੱਥੇ?
ਆਜੀ ਅਸੀਂ ਢਾਬੇ ਤੇ ਹੀ ਕੰਮ ਕਰਦੇ ਹਾਂ ਜੀ।
ਤੁਹਾਨੂੰ ਇਹਦਾ ਕੋਈ ਨੋਟਿਸ ਆਇਆ ਹੈ ਪਹਿਲਾਂ ਲਿਖਤੀ ਰਿਟਨ ਦੇ ਵਿੱਚ?
ਨਹੀਂ, ਕੋਈ ਲਿਖਤੀ ਸਾਨੂੰ ਕੋਈ ਨਹੀਂ ਆਇਆ ਹੈਗਾ।
ਹਾਂਜੀ।
ਸਾਨੂੰ ਕੋਈ ਲਿਖਤੀ ਨਹੀਂ ਆਈ ਹੈਗੀ।
ਹਾਂਜੀ।
ਅੱਜ ਆਇਆ, ਅੱਜ ਢਾਤਾ ਜੀ ਇਹਨਾਂ ਨੇ। ਅਸੀਂ ਇਹਨਾਂ ਨੂੰ ਕਿਹਾ ਵੀ ਸਾਡੀ ਬਹੁਤ ਆ, ਦੇਖੋ ਜੀ, ਅਸੀਂ ਉਹਦੀ ਪਾਇਆ ਹੋਇਆ ਕਿ ਅਸੀਂ ਲਾ ਲਾਂਗੇ, ਕਹਿੰਦੇ ਨਹੀਂ, ਤੇ ਢਾਤਾ ਇਹਨਾਂ ਨੇ। ਹੁਣ ਜੀ ਦੇਖੋ, ਉਧਰ ਵੀ ਢਾਣਗੇ, ਕਹਿੰਦੇ ਅਸੀਂ ਬਾਜ਼ਾਰ ਵੀ ਕਹਿੰਦੇ ਸਫਾਈ ਕਰਾਂਗੇ। ਕਹਿੰਦੇ ਇਹ ਤੇ ਆ ਗਿਆ ਜੀ ਸਾਡਾ ਜੀ ਕਮ ਸੇ ਕਮ ਢਾਈ ਤੋਂ ਤਿੰਨ ਲੱਖ ਜੀ ਆ ਗਿਆ ਸੀਗਾ ਜੀ।
ਕਿੰਨਾ ਖਰਚਾ ਆਇਆ ਤੁਹਾਡਾ ਇਹਨੂੰ ਬਣਾਉਣ 'ਤੇ? ਤੁਹਾਨੂੰ ਬਿਨਾਂ ਨੋਟਿਸ ਦਿੱਤੇ ਹੋਏ ਕਰ ਦਿੱਤਾ ਗਿਆ।
ਕੋਈ ਨੋਟਿਸ ਨਹੀਂ ਆਇਆ ਸਾਨੂੰ, ਕੋਈ ਆਰਡਰ ਨਹੀਂ ਆਇਆ ਸਾਨੂੰ, ਕੋਈ
ਹੁਣ ਕੋਈ ਦਿਖਾਇਆ ਗਿਆ ਤੁਹਾਨੂੰ ਆਰਡਰ ਕਿਸੇ ਦਾ?
ਤੁਹਾਨੂੰ ਕੋਈ ਕੋਈ ਤੁਹਾਨੂੰ ਕੋਈ ਕੋਰਟ ਦੇ ਆਰਡਰ ਦੀ ਕਾਪੀ ਮਿਲੀ?
ਕਿਸੇ ਵੱਲੋਂ ਕੋਈ ਕਾਗਜ਼ੀ ਆਰਡਰ ਨਹੀਂ ਆਇਆ ਸਾਨੂੰ, ਕੋਈ ਕੁਛ ਨਹੀਂ ਆਇਆ। ਬਸ ਅੱਜ ਆਏ ਆ, ਕੋਈ ਕੁਛ ਨਹੀਂ ਆਇਆ ਜੀ। ਆਈਏ ਕੋਈ ਸ਼ਰਮਾ ਕੁਲਫੀ ਵਾਲੇ ਦਾ ਮੈਨੂੰ ਪਤਾ ਜੀ, ਕਿਸੇ ਦਾ ਉਹਨਾਂ ਦਾ ਜੀ ਪਤਾ, ਇੱਕ ਦੋ ਤਿੰਨ ਹੋਰ ਸਰਪੰਚਾਂ ਦਾ ਨਾਮ ਪਤਾ ਜਿਹੜੇ ਇਹਨਾਂ ਨੇ ਜਾਣਬੁੱਝ ਕੇ
ਇੱਕ ਮਿੰਟ, ਇਹ ਵੀ ਇਹਨਾਂ ਦੀ।
ਹੁਣ ਤੁਸੀਂ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਆ?
ਕੀਤਾ ਗਿਆ। ਪ੍ਰਸ਼ਾਸਨ ਕੋ ਮੰਗ ਕਰਦੇ ਸਾਡਾ ਹਰਜਾਨਾ ਸਾਨੂੰ ਦਿੱਤਾ ਜਾਵੇ ਤੇ ਜੋ ਸਾਨੂੰ ਮਾਨਹਾਨੀ ਹੋਈ ਆ, ਸਾਡੇ ਠੇਸ ਪਹੁੰਚੇ, ਸਾਨੂੰ ਉਹਦਾ ਵੀ ਦਿੱਤਾ ਜਾਵੇ, ਕਿਉਂਕਿ ਅਸੀਂ ਬਹੁਤ ਜ਼ਿਆਦਾ ਡਿਸਟਰਬ ਹੋ ਗਏ ਆ ਜੀ, ਕਿਉਂਕਿ ਸਾਨੂੰ ਤੀਹ ਪੈਂਤੀ ਸਾਲ ਹੋ ਗਏ ਸਾਨੂੰ ਇੱਥੇ ਰਹਿੰਦੇ ਨੂੰ ਜੀ, ਠੀਕ ਕਿ ਨਹੀਂ?
ਪੈਂਤੀ ਸਾਲ ਹੋ ਗਏ ਤੇ ਬੈਠੇ ਨੂੰ, ਠੀਕ ਹੈ।
ਅਸੀਂ ਜਾ ਹੋਏ, ਅਸੀਂ ਕੱਲ੍ਹ ਦੇ ਆਏ ਹੋਈਏ ਤਾਂ ਅਸੀਂ ਵੈਸੇ ਸਾਨੂੰ ਕਹੋ ਅਸੀਂ ਮੰਨਦੇ। ਸਾਨੂੰ ਤੀਹ ਪੈਂਤੀ ਸਾਲ ਦੇ ਹੋ ਗਏ ਆ।
ਵੋਟਾਂ ਸਾਡੀਆਂ ਜਾਂਦੀਆਂ ਵਾ, ਸਾਰਾ ਕੁਝ ਸਾਡਾ ਜਾਂਦਾ। ਹੁਣ ਇਹਨਾਂ ਨੂੰ ਹੱਥ ਜੋੜ ਜੋੜ ਆਉਂਦੇ ਆ।
ਜਦੋਂ ਵੋਟਾਂ ਮੰਗਣੀਆਂ ਸਾਡੇ ਕੋਲ ਹੱਥ ਜੋੜ ਕੇ ਆ ਜਾਂਦੇ ਆ।
ਹੁਣ ਇਹਨਾਂ ਨੂੰ
ਜਦੋਂ ਹੁਣ ਇਹਨਾਂ ਨੂੰ ਪਤਾ ਵੋਟਾਂ ਦਾ ਕੰਮ ਨਿਬੜ ਗਿਆ, ਹੁਣ ਜੀ ਦੇਖੋ ਜਿੱਦਾਂ ਢਾਉਣ ਲਾ ਜਾਂਦੇ ਆ ਜੀ।
ਫਿਰ ਕਬਜ਼ਾ ਕਿੱਧਰੋਂ ਬੋਲਦਾ ਪਿਆ ਇਹ ਜਿਹੜਾ ਤੁਸੀਂ ਕਹਿੰਦੇ ਪਏ ਵੀ ਕਬਜ਼ਾ ਕਰਨਾ? ਅਸੀਂ ਕਬਜ਼ਾ ਕਰਨਾ ਹੁੰਦਾ, ਪਤਾ ਨਹੀਂ ਕਿੱਦਾਂ ਤੋਂ ਕਰ ਲੈਣਾ ਹੈਗਾ। ਤਾਂ ਸੌ ਫੁਲਕੇ ਪਕਾ ਕੇ ਖਾਣੇ, ਉਹ ਵੀ ਨਹੀਂ ਤੁਹਾਡੇ ਤੋਂ ਜਰਿਆ ਜਾਂਦਾ।
ਵੀ ਛਾਤੀ ਤੁਸੀਂ ਨਾ ਤੁਸੀਂ ਥਾਂ ਲੈ ਕੇ ਜਾਣੀ, ਨਾ ਅਸੀਂ ਕਿਤੇ ਲੈ ਕੇ ਚੱਲ ਜਾਣੀ, ਇੱਥੇ ਹੀ ਪਈ ਰਹਿਣੀ ਥਾਂ।
ਨਹੀਂ, ਦੇਬਾ ਤੁਹਾਡੇ ਕੋਲ ਪੈਸੇ ਲੈ ਕੇ ਆਏ ਤੁਹਾਂ ਲਿਆ ਦਿੱਤਾ।
ਹਾਂਜੀ, ਦੇਬਾ ਲੈ ਤੇ ਲਿਆ ਕੇ ਨੇ ਸੱਠ ਹਜ਼ਾਰ ਰੁਪਇਆ ਮੰਮੀ ਤੋਂ ਲਿਆ। ਮੰਮੀ ਵਿਚਾਰੀ ਅਨਪੜ੍ਹ ਆ, ਉਹਨਾਂ ਨੂੰ ਥੋੜੀ ਪੇਪਰਾਂ ਦਾ ਪਤਾ ਹੈਗਾ
ਤੁਹਾਨੂੰ ਉਹ ਵੀ ਕਲੀਅਰ
ਉਹ
ਕੁਛ ਨਹੀਂ ਆ।
ਕਰਾ ਕੇ ਦੇਵਾਂਗੇ, ਕੋਈ ਗੱਲ ਨਹੀਂ।
ਚਲੋ ਉਹਨਾਂ ਦੇ ਮਨ 'ਚ ਤਾਂ ਹੋ ਹੀ ਗਿਆ, ਚਲ ਆਪਦੀ ਬਣ ਜੂਗੀ ਗੱਲ, ਚਲੋ ਹੋ ਜਾਂਦਾ, ਬੰਦੇ ਦੇ ਮਨ 'ਚ ਆ ਹੀ ਜਾਂਦਾ।